ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਪੰਜਾਬੀ ਕਹਾਣੀ ਲੈ ਕੇ ਆਈ ਹਾਂ, ਜਿਸ ਦਾ ਨਾਮ ਹੈ ਵੀਰੇ ਦੀਆਂ ਤਰੇਲੀਆਂ, ਜਿਸ ਦਾ ਲੇਖਕ ਹੈ ਬਰਾੜ ਜੈਸੀ। ਸ਼ੁਰੂ ਕਰਦੇ ਹਾਂ ਜੀ। ਇੱਕ ਵਾਰ ਜਦ ਵੀਰਾ ਜੂਨ ਜੁਲਾਈ ਦੋ ਮਹੀਨੇ ਦੀਆਂ ਛੁੱਟੀਆਂ ਆਇਆ ਤਾਂ ਪਰੇਸ਼ਾਨ ਜਿਹਾ ਦਿਖ ਰਿਹਾ ਸੀ। ਮਾਂ ਨੇ ਕਿੰਨੀ ਵਾਰ ਪੁੱਛਿਆ, ਜੇ ਬੰਗਲੌਰ ਦਿਲ ਨਹੀਂ ਲੱਗਦਾ ਤਾਂ ਛੱਡ ਦੇ ਨੌਕਰੀ, ਇੱਥੇ ਕਿਤੇ ਲੱਗ ਜਾ, ਨਹੀਂ ਤਾਂ ਆਪਦੀ ਵਾਹੀ ਕਰ ਲਾ। ਵੀਰੇ ਨੂੰ ਵੀਰੇ ਨੇ ਮਾਂ ਨੂੰ ਗਲਵੱਕੜੀ ਪਾਉਂਦੇ ਹੋਏ ਕਿਹਾ, ਨਹੀਂ ਮਾਂ, ਦਿਲ ਤਾਂ ਮੇਰੇ ਮੇਰਾ ਉੱਥੇ ਸਗੋਂ ਜ਼ਿਆਦਾ ਲੱਗਦਾ, ਘਰੇ ਆ ਕੇ ਤਾਂ ਵਿਹਲਾ ਬੈੱਡ 'ਤੇ ਬੈਠਾ ਰਹਿੰਦਾ ਵਾਂ। ਨਾਲੇ ਤੁਹਾਨੂੰ ਤੰਗ ਕਰਦਾ ਰਹਿੰਦਾ ਹਾਂ, ਆਹ ਲਿਆ ਦਿਓ, ਉਹ ਲਿਆ ਦਿਓ। ਉੱਥੇ ਵਧੀਆ ਆਪਦਾ ਕਰੀਦਾ ਤੇ ਵਾਧੂ ਘੁੰਮੀ ਫਿਰੀਦਾ ਏ। ਮਾਂ ਉਸਦੀ ਗੱਲ ਸੁਣ ਕੇ ਚੁੱਪ ਹੋ ਗਈ ਹੋ ਜਾਂਦੀ ਕਿ ਜਿੱਥੇ ਉਸਦੀ ਖੁਸ਼ੀ ਹੋਵੇ, ਰਹਿ ਲਵੇ। ਇੱਕ ਸਵੇਰ ਉਹ ਉੱਠਿਆ ਤੇ ਮੈਨੂੰ ਕਹਿੰਦਾ ਕਿ ਨਿੱਕੀ, ਸਿਰ ਦੁਖੀ ਜਾਂਦਾ, ਨੱਪ ਦੇ। ਮੈਂ ਝਾੜੂ ਲਗਾਉਣਾ ਵਿੱਚੇ ਛੱਡ ਉਸਦਾ ਸਿਰ ਨੱਪਣ ਲੱਗ ਗਈ। ਵੀਰ ਨੂੰ ਕਿਹਾ ਕਿ ਸਿਰ ਦੁਖਦੇ ਦੀ ਗੋਲੀ ਲਿਆ ਕੇ ਦੇਵਾਂ। ਪੀੜ 'ਚ ਅੱਖਾਂ ਚੁੰਨ੍ਹੀਆਂ ਜਿਹੀਆਂ ਕਰ ਕਹਿੰਦਾ ਕਿ ਚਾਹ ਚੂਹ ਪੀ ਲਵਾਂ, ਨਿਰਣੇ ਕਾਲਜੇ ਨੀ ਲਹਿੰਦਾ, ਗੋਲੀਆਂ ਕਿਹੜਾ ਚੰਗੀਆਂ, ਉੱਥੇ ਵੀ ਰੋਜ਼ ਹੀ ਖਾਨਾਂ। ਮੈਂ ਕਿਹਾ, ਜ਼ਿਆਦਾ ਪ੍ਰੋਬਲਮ ਤਾਂ ਡਾਕਟਰ ਨੂੰ ਦਿਖਾ ਲਾ। ਡਾਕਟਰ ਦਾ ਨਾਂ ਸੁਣ ਕੇ ਬੈੱਡ ਤੋਂ ਖੜ੍ਹਾ ਹੋ ਕੇ ਕਹਿੰਦਾ, ਚੱਲ ਚਾਹ ਬਣਾ ਦੇ, ਫਿਰ ਗੋਲੀ ਲੈ ਆਵਾਂਗੇ ਤੇ ਨਾਲੇ ਅੱਜ ਆਪਾਂ ਨਾਨਕੇ ਜਾ ਕੇ ਆਵਾਂਗੇ। ਮੈਂ ਚਾਹ ਬਣਾਈ ਤੇ ਵੀਰੇ ਨੇ ਚਾਹ ਪੀ ਕੇ ਗੋਲੀ ਲੈ ਲਈ। ਮੈਂ ਕੰਮ ਨਿਬੇੜ ਕੇ ਵੀਰੇ ਨਾਲ ਨਾਨਕੇ ਜਾਣ ਲਈ ਤਿਆਰ ਹੋ ਗਈ। ਪਿੰਡ ਟੱਪੇ ਹੀ ਸੀ ਕਿ ਵੀਰ ਆਖਣ ਲੱਗਾ ਕਿ ਨਿੱਕੀ, ਪਹਿਲਾਂ ਆਪਾਂ ਫਰੀਦਕੋਟ ਮੈਡੀਕਲ 'ਚ ਜਾ ਆਈਏ। ਹਸਪਤਾਲ ਪੁੱਜੀ ਵੀਰ ਨੇ ਕਿਹਾ ਕਿ ਤੂੰ ਕਾਰ 'ਚ ਹੀ ਬੈਠ ਜਾ, ਮੈਂ ਆਇਆ ਦਸ ਮਿੰਟਾਂ 'ਚ। ਕਾਰ ਦੇ ਸ਼ੀਸ਼ੇ ਥੱਲੇ ਕਰ ਵੀਰਾ ਹਸਪਤਾਲ ਚਲਾ ਗਿਆ। ਵੀਰੇ ਨੇ ਡੇਢ ਘੰਟਾ ਲਗਾ ਦਿੱਤਾ। ਮੈਂ ਫੋਨ ਕੀਤਾ ਤੇ ਕਹਿੰਦਾ ਕਿ ਹੁਣੇ ਆਉਨਾਂ, ਕੋਈ ਕਾਲਜ ਵਾਲਾ ਦੋਸਤ ਮਿਲ ਗਿਆ ਸੀ ਇੱਥੇ। ਫੋਨ ਤੋਂ ਕੁਝ ਕੁ ਟਾਈਮ ਬਾਅਦ ਵੀਰਾ ਆਇਆ, ਹੱਥ 'ਚ ਕੋਈ ਲਿਫ਼ਾਫ਼ਾ ਸੀ। ਮੇਰਾ ਵੀ ਨਾ ਧਿਆਨ 'ਚ ਰਿਹਾ ਕਿ ਪੁੱਛ ਲਵਾਂ ਕਿ ਕੀ ਏ ਇਹਦੇ ਵਿੱਚ। ਐਨਾ ਪੁੱਛਿਆ ਕਿ ਕੀ ਕਹਿੰਦਾ ਡਾਕਟਰ? ਕਹਿੰਦਾ ਕਿ ਕੁਛ ਨਹੀਂ, ਮਾਈਗ੍ਰੇਨ ਪ੍ਰੋਬਲਮ ਹੈ।
ਉਹਦੇ ਮੱਥੇ 'ਤੇ ਤਰੇਲੀ ਆਈ ਹੋਈ ਸੀ, ਜੋ ਉਹਨੇ ਮੇਰੀ ਚੁੰਨੀ ਨਾਲ ਸਾਫ਼ ਕਰ ਲਈ। ਮੈਂ ਸੋਚਿਆ ਸ਼ਾਇਦ ਗਰਮੀ ਕਰਕੇ ਪਸੀਨਾ ਆ ਗਿਆ ਹੋਣਾ। ਅਸੀਂ ਨਾਨਕੇ ਗਏ ਤੇ ਮਿਲ ਕੇ ਮੁੜ ਆਏ। ਉਸ ਦਿਨ ਤੋਂ ਬਾਅਦ ਵੀਰਾ ਉੱਖੜਿਆ-ਉੱਖੜਿਆ ਰਹਿਣ ਲੱਗਾ। ਚਾਰ ਕੁ ਦਿਨ ਬਾਅਦ ਫਿਰ ਵੀਰ ਕਹਿੰਦਾ ਕਿ ਮੈਂ ਫਰੀਦਕੋਟ ਜਾ ਕੇ ਆਉਣਾ। ਡਾਕਟਰ ਨੇ ਕਿਹਾ ਸੀ ਕਿ ਦੋ-ਤਿੰਨ ਵਾਰ ਦਵਾਈ ਖਾ ਲੈ ਲਗਾਤਾਰ, ਫਿਰ ਠੀਕ ਹੋਜੂ ਸਿਰ ਦਰਦ ਦੀ ਪ੍ਰੋਬਲਮ। ਦੋ-ਤਿੰਨ ਵਾਰ ਉਹ ਫਿਰ ਇਕੱਲਾ ਗਿਆ ਤੇ ਮੁੜ ਆਉਂਦਾ। ਮੇਰੀ ਕਿਸੇ ਸਹੇਲੀ ਨੇ ਦੱਸਿਆ ਕਿ ਫਰੀਦ ਫਰੀਦਕੋਟ ਸਕਿਨ ਪ੍ਰੋਬਲਮ ਦੀ ਦਵਾਈ ਦਿੰਦੇ ਆ। ਅੱਖਾਂ ਵਾਲੇ ਬਰਾੜ ਡਾਕਟਰ ਦੀ ਵਾਈਫ ਸਕਿਨ ਡਾਕਟਰ ਹੈ। ਫਿੰਸੀਆਂ ਤੇ ਦਾਗ ਜਮਾਂ ਹਟਾ ਦਿੰਦੇ ਆ। ਮੈਂ ਵੀ ਵੀਰ ਨੂੰ ਕਿਹਾ ਕਿ ਹੁਣ ਫਰੀਦਕੋਟ ਗਿਆ ਤਾਂ ਮੈਨੂੰ ਵੀ ਨਾਲ ਲੈ ਜਾਈਂ। ਵੀਰ ਬੁੱਧਵਾਰ ਵਾਲੇ ਦਿਨ ਕਹਿੰਦਾ ਕਿ ਜਾਣਾ ਏ ਤਾਂ ਤਿਆਰ ਹੋ ਜਾ ਜਲਦੀ-ਜਲਦੀ। ਆ ਕਿ ਮੈਂ ਕਿਸੇ ਦੋਸਤ ਦੀ ਜਾਗੋ 'ਤੇ ਜਾਣਾ। ਹਸਪਤਾਲ ਚਲੇ ਗਏ, ਪਰਚੀ ਕਟਵਾਈ। ਚਮੜੀ ਵਾਲੇ ਡਾਕਟਰ ਦੇ ਬਾਹਰ ਲੱਗੀਆਂ ਕੁਰਸੀਆਂ 'ਤੇ ਬੈਠ ਬਿਠਾ ਵੀਰ ਆਪਣੇ ਵੀਰ ਆਪ ਇਹ ਕਹਿ ਕੇ ਚਲਾ ਗਿਆ ਕਿ ਮੈਂ ਦਵਾਈ ਲੈ ਆਵਾਂ, ਉਹ ਸਾਹਮਣੇ ਵਾਰਡ 'ਚ ਆ। ਮੈਂ ਦਵਾਈ ਲੈ ਲਈ ਤੇ ਵੀਰ ਨੂੰ ਉਸ ਵਾਰਡ 'ਚ ਜਾ ਕੇ ਲੱਭਣ ਲੱਗੀ। ਇੱਧਰ-ਉੱਧਰ ਦੇਖਣ ਤੋਂ ਬਾਅਦ ਜਦ ਵੀਰ ਨਾ ਮਿਲਿਆ ਤਾਂ ਉੱਥੇ ਕੁਰਸੀ 'ਤੇ ਬੈਠ ਗਈ। ਮੇਰੇ ਨਾਲ ਇੱਕ ਭਾਰੇ ਸਰੀਰ ਦੀ ਮਾਂ ਦੀ ਉਮਰ ਦੀ ਔਰਤ ਬੈਠੀ ਸੀ ਤੇ ਉਹ ਮੇਰੇ ਨਾਲ ਗੱਲਬਾਤ ਕਰਨ ਲੱਗੀ। ਮੈਂ ਉਸ ਨੂੰ ਦੱਸਿਆ ਕਿ ਮੇਰਾ ਵੀਰ ਇਸ ਵਾਰਡ 'ਚ ਆਇਆ, ਲੱਭਿਆ ਨਹੀਂ। ਉਸਨੂੰ ਮਾਈਗ੍ਰੇਨ ਪ੍ਰੋਬਲਮ ਏ। ਉਹ ਔਰਤ ਅੱਖਾਂ ਵੱਡੀਆਂ ਕਰ ਮੇਰੇ ਵੱਲ ਦੇਖਣ ਲੱਗੀ ਤੇ ਬੋਲੀ, ਇਹ ਕੈਂਸਰ ਵਾਰਡ ਏ, ਤੇਰਾ ਵੀਰ ਇੱਥੇ ਨਹੀਂ ਹੋਣਾ। ਹਾਲੇ ਇੰਨਾ ਕਹਿ ਕੇ ਹੀ ਹਟੀ ਸੀ ਕਿ ਵੀਰ ਉੱਥੇ ਮੇਰੇ ਕੋਲ ਆਇਆ ਤੇ ਕਹਿੰਦਾ, ਚੱਲ ਚੱਲੀਏ। ਮੇਰੇ ਮੂੰਹ 'ਚ ਕੋਈ ਸ਼ਬਦ ਨਹੀਂ ਸੀ। ਕਾਰਤਿਕ ਆਉਂਦੇ ਆਪਦੇ ਸਰੀਰ ਦਾ ਭਾਰ ਨਹੀਂ ਸੀ ਚੁੱਕਿਆ ਜਾ ਰਿਹਾ। ਗੱਡੀ 'ਚ ਬੈਠ ਮੇਰੇ ਮੱਥੇ 'ਤੇ ਤਰੇਲੀ ਆ ਗਈ। ਵੀਰ ਨੇ ਕਿਹਾ ਕਿ ਕੀ ਹੋਇਆ, ਘਾਬਰੀ ਕਿਉਂ ਪਈ ਏਂ? ਤੇ ਨਾਲ ਹੀ ਉਹਨੇ ਮੇਰੀ ਚੁੰਨੀ ਨਾਲ ਮੇਰੇ ਮੱਥੇ ਦੀ ਤਰੇਲੀ ਪੂੰਝ ਦਿੱਤੀ। ਮੈਂ ਕਿਹਾ ਕਿ ਝੂਠ ਨਾ ਬੋਲੀਂ ਵੀਰੇ, ਜੇ ਕੁਝ ਪੁੱਛਾਂ। ਉਹ ਕਹਿੰਦਾ ਕਿ ਹਾਂ ਦੱਸ। ਮੈਂ ਕਿਹਾ ਕਿ ਕੀ ਆਇਆ ਸੀ ਉਸ ਦਿਨ ਰਿਪੋਰਟ 'ਚ? ਕਹਿੰਦਾ, ਜੇ ਹੁਣ ਪਤਾ ਲੱਗ ਗਿਆ ਏ ਤਾਂ ਦੱਸ ਦਿੰਨਾਂ। ਜਦੋਂ ਬੰਗਲੌਰ ਤੋਂ ਪਿੰਡ ਆਉਂਦਾ ਸੀ, ਉਸ ਦਿਨ ਮੈਡੀਕਲ ਗਿਆ ਸੀ ਤੇ ਸੈਂਪਲ ਦੇ ਕੇ ਆਇਆ ਸੀ ਆਪਣੇ ਟੈਸਟ ਕਰਾਉਣ ਲਈ। ਜਿਸ ਦਿਨ ਨਾਨਕ ਨਾਨਕੇ ਚੱਲੇ ਸੀ, ਉਸ ਦਿਨ ਉਹ ਰਿਪੋਰਟ ਆਈ ਸੀ। ਡਾਕਟਰ ਕਹਿੰਦਾ ਕਿ ਕੈਂਸਰ ਏ, ਤੀਜੀ ਸਟੇਜ 'ਚ।
ਕੀ ਦੱਸਦਾ ਘਰੇ ਜਾ ਤੈਨੂੰ। ਮੈਂ ਪਹਿਲੀ ਵਾਰ ਐਨੀ ਸੁੰਨਤਾ ਮਹਿਸੂਸ ਕੀਤੀ ਤੇ ਐਵੇਂ ਲੱਗਦਾ ਸੀ ਜਿਵੇਂ ਕਿਸੇ ਹਵਾ ਨੇ ਮੈਨੂੰ ਧਰਤੀ 'ਤੇ ਜ਼ੋਰ ਦੀ ਵਗਾਹ ਕੇ ਸੁੱਟ ਦਿੱਤਾ ਹੋਵੇ। ਮੇਰਾ ਅੰਦਰ ਚੀਕ ਰਿਹਾ ਸੀ। ਮਨ 'ਚ ਕਿੰਨਾ ਕੁਝ ਭੱਜਣ ਲੱਗਾ, ਕੀ ਕਰਾਂਗੇ, ਉਹਦਾ ਕੀ ਬਣੂ ਜਿਸ ਨਾਲ ਦੋ ਸਾਲ ਤੋਂ ਮੰਗਿਆ ਹੋਇਆ ਏਂ, ਵਿਆਹ ਤੋਂ ਪਹਿਲਾਂ ਵਿਧਵਾ। ਮੈਂ ਅੱਬੜਵਾਹੇ ਵੀਰ ਨੂੰ ਕਿਹਾ ਕਿ ਘਰ ਨਹੀਂ ਦੱਸਦੇ, ਨਹੀਂ ਤਾਂ ਮਾਂ ਜਿਉਂਦੇ ਜੀ ਮਰਜੂ। ਵੀਰ ਕਹਿੰਦਾ, ਮੈਂ ਵੀ ਆਹੀ ਕਹਿਣਾ ਸੀ ਤੈਨੂੰ। ਅਸੀਂ ਕੱਖੋਂ ਹੌਲੇ ਹੋ ਕੇ ਘਰ ਆ ਗਏ ਸਾਂ। ਕੁਝ ਕੁ ਮਹੀਨੇ ਬਾਅਦ ਇੱਕ ਸਵੇਰ ਵੀਰ ਨੂੰ ਬੁਖ਼ਾਰ ਚੜ੍ਹਿਆ, ਫਿਰ ਉਲਟੀਆਂ ਆਉਣ ਲੱਗੀਆਂ, ਮੱਥੇ 'ਤੇ ਤਰੇਲੀਆਂ ਆਉਣ ਲੱਗੀਆਂ। ਮੈਂ ਚੁੰਨੀ ਨਾਲ ਉਸਦਾ ਮੱਥਾ ਪੂੰਝਦੀ ਰਹੀ। ਫਿਰ ਡਾਕਟਰ ਆਇਆ, ਉਹ ਕਹਿੰਦਾ, ਸ਼ਹਿਰ ਲੈ ਜਾਓ। ਮੇਰੇ ਤਾਂ ਸਮਝੋਂ ਬਾਹਰ ਆ ਗੱਲ। ਚਾਰ ਸ਼ਰਟਾਂ ਬਦਲ ਦਿੱਤੀਆਂ ਸੀ ਤੇ ਫਿਰ ਉਹ ਲਾਲ ਰੰਗ ਦੀ ਸ਼ਰਟ ਜੋ ਉਸਦੀ ਮਨਪਸੰਦ ਦੀ ਸੀ, ਉਹ ਸ਼ਰਟ ਮੈਂ ਉਸਦੇ ਪਾਉਣ ਲੱਗੀ ਤੇ ਹਾਲੇ ਇੱਕ ਬਾਂਹ ਹੀ ਪਾਈ ਸੀ ਕਿ ਵੀਰ ਨੂੰ ਖ਼ੂਨ ਦੀ ਉਲਟੀ ਆਈ ਤੇ ਉਹ ਮੇਰੀ ਬੁੱਕਲ ਵਿੱਚ ਹੀ ਦਮ ਤੋੜ ਗਿਆ। ਮੈਂ ਉਹਨੂੰ ਬਥੇਰਾ ਝੰਜੋੜਿਆ, ਪਰ ਉਹ ਕਮਲਾ ਨਾ ਉੱਠਿਆ। ਮੇਰੀ ਧਾਂ ਨਿਕਲ ਗਈ ਤੇ ਮਾਂ ਨੂੰ ਦੌਰੇ ਪੈਣ ਲੱਗੇ ਕਿ ਇੱਕਦਮ ਕੀ ਦਾ ਕੀ ਬਣ ਗਿਆ। ਸਸਕਾਰ ਹੋ ਗਿਆ, ਚੰਨ ਵਰਗਾ ਵੀਰ ਤਾਰਾ ਬਣ ਗਿਆ, ਜਿਹਨੇ ਹੁਣ ਕਦੇ ਨਹੀਂ ਮੁੜਨਾ ਸੀ। ਮੈਂ ਅੱਜ ਵੀ ਉਹ ਚੁੰਨੀ ਸਾਂਭ ਰੱਖੀ ਜਿਸ ਵਿੱਚ ਮੇਰੇ ਤੇ ਮੇਰੇ ਵੀਰ ਦੀਆਂ ਰਲੀਆਂ-ਮਿਲੀਆਂ ਤਰੇਲੀਆਂ ਸਮੋਈਆਂ ਹੋਈਆਂ ਤੇ ਉਸਦੀਆਂ ਉਹ ਸ਼ਰਟ ਜੋ ਮੈਨੂੰ ਲੱਗਦਾ ਹੁੰਦਾ ਸੀ ਕਿ ਜਦ ਮੇਰਾ ਜਦ ਮੇਰਾ ਵਿਆਹ ਹੋਵੇਗਾ ਤੇ ਫਿਰ ਅਰਦਾਸ ਕਰਾਵਾਂਗੀ ਕਿ ਰੱਬਾ ਮੇਰਾ ਵੀਰ ਮੈਨੂੰ ਵਾਪਸ ਕਰ ਦੋ ਤੇ ਮੇਰੇ ਪੁੱਤ ਦੇ ਰੂਪ 'ਚ ਮੈਨੂੰ ਮੇਰਾ ਵੀਰ ਵਾਪਸ ਆਵੇਗਾ। ਉਹ ਵੱਡਾ ਹੋ ਕੇ ਉਹ ਲਾਲ ਸ਼ਰਟ ਪਾਵੇਗਾ। ਜਾਣ ਤੋਂ ਬਾਅਦ ਜਦ ਵੀ ਕਦੀ ਉਸਦੀ ਯਾਦ ਮੈਨੂੰ ਮਰਨ ਵਰਗਾ ਕਰ ਦੇਵੇ ਤਾਂ ਮੈਂ ਉਸਦੀ ਉਹ ਲਾਲ ਸ਼ਰਟ ਪਾ ਕੇ ਆਪਦੇ ਆਪ ਨੂੰ ਜਿਉਂਦਾ ਕਰ ਲੈਂਦੀ ਹਾਂ। ਕਿਹੋ ਜਿਹਾ ਦਰਦ ਏ ਜਿਸਨੂੰ ਦੱਸਣ ਲੱਗਿਆਂ ਵੀ ਮੇਰੀ ਅੱਖ ਤਿਪ-ਤਿਪ ਰੋ ਰਹੀ ਸੀ। ਹਾਂਜੀ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਇਸ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਸਾਡੀ ਆਉਣ ਵਾਲੀ ਕਹਾਣੀ ਤੁਹਾਨੂੰ ਮਿਲ ਸਕੇ। ਧੰਨਵਾਦ ਜੀ।